ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੇ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ, ਜਿੱਥੇ ਐਸਐਸਪੀ ਪਟਿਆਲਾ ਨਾਨਕ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਐਸਪੀ ਜਸਬੀਰ ਸਿੰਘ ਤੇ ਸਮਾਣਾ ਦੇ ਡੀਐਸਪੀ ਗੁਰਪਾਲ ਸਿੰਘ ਜੀਐਸ ਸਕੰਦ। ਇਹ ਤੇ ਪ੍ਰੋਗਰਾਮ ਜਿਹੜਾ ਸਾਰਾ ਸਦਰ ਥਾਣੇ ਦੇ ਜਿਹੜੇ ਇੰਚਾਰਜ ਨੇ ਅਵਤਾਰ ਸਿੰਘ ਦੇ ਵੱਲੋਂ ਜਿਹੜਾ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਤੇ ਅੱਜ ਜਿਹੜਾ ਉੱਥੇ ਇੱਕ ਨਵੇਂ ਦਫ਼ਤਰ ਦੀ ਉਦਘਾਟਨ ਵੀ ਕੀਤਾ ਗਿਆ। ਜੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਕਾਫੀ ਇਸ ਏਰੀਏ ਦੇ ਵਿੱਚ ਲੋਕਾਂ ਨੂੰ ਲੋੜ ਸੀ ਇਸ ਦਫ਼ਤਰ ਦੀ ਤੇ ਉਹਨਾਂ ਦੇ ਵੱਲੋਂ ਅੱਜ ਮੱਥਾ ਟੇਕਣ ਤੋਂ ਬਾਅਦ ਜਿਹੜਾ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਲੋਕਾਂ ਨੂੰ ਕਾਫੀ ਜਿਹੜੀ ਹਰਿਆਸ਼ਮੈਂਟ ਹੁੰਦੀ ਸੀ, ਉਹ ਜਿਹੜੀ ਹੁਣ ਨਹੀਂ ਝੱਲਣੀ ਪਵੇਗੀ। ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਪਹਿਲਾਂ ਜਿਹੜੇ ਸਮਾਣਾ ਦੇ ਟੋਲ ਪਲਾਜ਼ਾ ਹੈ, ਉੱਥੇ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਗੱਡੀ ਖੜ੍ਹਦੀ ਹੁੰਦੀ ਸੀ, ਹੁਣ ਉਹ ਜਿਹੜੀ ਹੈ ਘੱਗੇ ਕੋਲ ਖੜ੍ਹਦੀ ਹੈ। ਉਹਨਾਂ ਨਾਲ ਅੱਜ ਇਸ ਜਿਹੜੀ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਕਿਹਾ ਗਿਆ ਕਿ ਕੁਝ ਟਾਈਮ ਦੇ ਬਾਅਦ ਜਿਹੜੀ ਹੈ ਇਹ ਗੱਡੀ ਉੱਥੇ ਖੜ੍ਹ ਜਾਵੇਗੀ ਅਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਕ੍ਰਾਈਮ ਹੈ, ਅਸੀਂ ਉਸ ਨੂੰ ਨਹੀਂ ਹੋਣ ਦੇਵਾਂਗੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news।
ਅੱਜ ਥਾਣਾ ਸਦਰ ਸਮਾਣਾ ਵਿੱਚ ਇਹਨਾਂ ਨੇ ਪਾਠ ਰਖਵਾਇਆ ਸੀਗਾ, ਧਾਰਮਿਕ ਸਮਾਗਮ ਕਰਾਏ ਗਏ ਚੜ੍ਹਦੀ ਕਲਾ ਵਾਸਤੇ ਜਿਹੜਾ ਸਦਰ ਸਮਾਣੇ ਥਾਣੇ 'ਚ ਰਖਾਇਆ ਗਿਆ ਸੀਗਾ ਪਾਠ, ਤੇ ਨਾਲ ਹੀ ਏ ਐਲ ਓ ਜਿਹੜੇ ਲੀਗਲ ਅਫਸਰ ਨੇ, ਜਿਹੜੇ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਰਿਕਰੂਟ ਕੀਤਾ ਗਿਆ, ਪੰਜਾਬ ਪੁਲਿਸ ਵਿੱਚ ਰਿਕਰੂਟ ਕੀਤਾ ਗਿਆ, ਤਾਂ ਕਿ ਜਿਹੜੀ ਸਾਡੀ ਮਿਆਰ ਹੈ ਇਨਵੈਸਟੀਗੇਸ਼ਨ ਦੀ ਉਹਨੂੰ ਵਧਾਇਆ ਜਾ ਸਕੇ, ਇੰਪਰੂਵ ਕੀਤਾ ਜਾ ਸਕੇ।
ਥੋੜ੍ਹਾ ਥੱਲੇ ਕਰ ਲਓ।
ਉਹਨਾਂ ਵਾਸਤੇ ਇੱਕ ਡੈਡੀਕੇਟਿਡ ਕਮਰਾ ਇੱਥੇ ਸਦਰ ਸਮਾਣੇ ਥਾਣੇ 'ਚ ਬਣਾਇਆ ਗਿਆ, ਸੋ ਉਹਦਾ ਉਦਘਾਟਨ ਵੀ ਕੀਤਾ ਗਿਆ। ਮੈਂ ਮੁਬਾਰਕਬਾਦ ਦਿੰਦਾ ਸਕੰਦ ਸਾਹਿਬ ਨੂੰ, ਡੀਐਸਪੀ ਸਮਾਣਾ ਨੂੰ, ਐਸਐਚਓ ਸਦਰ ਸਮਾਣਾ ਤੇ ਐਸਪੀ ਇੰਚਾਰਜ ਜਸਬੀਰ ਸਿੰਘ ਨੂੰ। ਉਹਨਾਂ ਨੇ ਬੜਾ ਚੰਗਾ ਉਪਰਾਲਾ ਕਰਦੇ ਹੋਏ ਇਹਦੇ ਵਾਸਤੇ ਸਪੈਸ਼ਲ ਇੱਕ ਕਮਰਾ ਬਣਾਇਆ ਤਾਂ ਕਿ ਲੀਗਲ ਆਫਿਸਰ ਦੀਆਂ ਸੇਵਾਵਾਂ ਰੈਗੂਲਰ ਤੌਰ ਤੇ ਲਈਆਂ ਜਾ ਸਕਣ। ਜਿਵੇਂ ਡੀਐਸਪੀ ਸਾਹਿਬ ਨੇ ਕਿਹਾ ਕਿ ਇਸ ਤੋਂ ਬਾਅਦ ਏਐਲਓ ਸਾਹਿਬ ਇੱਥੇ ਹੀ ਬੈਠਣਗੇ ਕਿ ਜਿਹੜੀ ਵੀ ਕੋਈ ਲੀਗਲ ਪ੍ਰੋਬਲਮ ਆਉਂਦੀ ਹੈ ਪੂਰੀ ਸਮਾਣਾ ਸਬ ਡਿਵੀਜ਼ਨ 'ਚ, ਉਹ ਇੱਕੋ ਸਟਾਪ ਉਹਦਾ ਹੈਗਾ ਕਿ ਉੱਥੇ ਜਾ ਕੇ ਹੱਲ ਹੋ ਸਕੇ।
ਡਾਕਟਰ ਸਾਹਿਬ
ਅਸੀਂ ਵੀਹ ਪੀਸੀਆਰ ਦੇ ਬਾਈਕਸ ਵਧਾਈਆਂ ਉੱਥੇ ਸ਼ਹਿਰ 'ਚ ਪਟਿਆਲੇ 'ਚ, ਤੋਂ ਜਿਹੜੀਆਂ ਪੁਰਾਣੀਆਂ ਬਾਈਕਸ ਨੇ ਉਹ ਫ੍ਰੀ ਹੋਣਗੀਆਂ ਉੱਥੋਂ। ਉਹਨਾਂ 'ਚੋਂ ਕੁਝ ਬਾਈਕਸ ਅਸੀਂ ਸਮਾਣਾ 'ਚ ਵੀ ਦੇਣੀਆਂ, ਪਾਤੜਾਂ 'ਚ ਵੀ ਦੇਣੀਆਂ, ਸੋ ਉੱਥੇ ਵੀ ਆਉਣਗੀਆਂ। ਤਿੰਨ ਜਾਂ ਚਾਰ ਬਾਈਕਸ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇੱਥੇ ਵਧਣਗੀਆਂ, ਉਸ ਦੇ ਨਾਲ ਮੁਲਾਜ਼ਮ ਵੀ ਦਿੱਤੇ ਜਾਣਗੇ ਤਾਂ ਜੋ ਪੈਟਰੋਲਿੰਗ ਵੱਧ ਸਕੇ।
ਡਾਕਟਰ ਸਾਹਿਬ ਐਸ
ਚੇਂਜ ਹੁੰਦਾ ਰਹੂਗਾ, ਜਿੱਥੇ ਸਾਨੂੰ ਲੱਗੂਗਾ ਕਿ ਐਕਸੀਡੈਂਟ ਦੇ ਚਾਂਸਸ ਜ਼ਿਆਦਾ ਜਾਂ ਐਕਸੀਡੈਂਟ ਦੀ ਅਕਰੈਂਸ ਜ਼ਿਆਦਾ, ਉਹਦੇ ਹਿਸਾਬ ਨਾਲ ਉਹਦੀ ਪੋਜੀਸ਼ਨ ਚੇਂਜ ਹੁੰਦੀ ਰਹਿੰਦੀ ਹੈ। ਸੋ ਇਸ ਵੇਲੇ ਜਿਹੜੀ ਉੱਧਰ ਜ਼ਿਆਦਾ ਇੰਸੀਡੈਂਟ ਹੈ, ਇਸ ਕਰਕੇ ਉਹਦੀ ਪੋਜੀਸ਼ਨ ਚੇਂਜ ਕੀਤੀ ਗਈ ਹੈ।
ਹੂੰ ਠੀਕ।
ਜੇ ਲੱਗੇਗਾ ਕਿ ਨਹੀਂ ਸਮਾਣੇ ਜ਼ਿਆਦਾ ਲੋੜ ਹੈ ਤੇ ਜਾਂ ਤਾਂ ਗੱਡੀ ਵਧਾ ਲਈ ਜਾਊਗੀ ਜਾਂ ਉਹਦੀ ਪੋਜੀਸ਼ਨ ਚੇਂਜ ਕੀਤੀ ਜਾਊਗੀ।
क्योंकि अभी दो तीन दिन के अंदर तीन चार ਡੈਥਾਂ ਹੋਈ हैं। अब ਉੱਥੋਂ ਫੋਰਸ ਆਉਂਦੀ ਹੈ ਜਾਂ ਗੱਡੀ ਆਉਂਦੀ ਹੈ, ਟਾਈਮ ਲੱਗ ਜਾਂਦਾ ਹੈ ਸਰ।
ਨਹੀਂ, ਉਹੀ ਮੈਂ ਕਿਹਾ ਜੀ ਕਿ ਉੱਦਾਂ ਦੇਖਾਂਗੇ ਕਿ ਜੇ ਇੱਧਰ ਲੋੜ ਹੋਊਗੀ ਤੇ ਇੱਧਰਲੇ ਪਾਸੇ ਮੂਵ ਕਰਾਂਗੇ, ਨਹੀਂ ਤੇ ਗੱਡੀ ਵਧਾ ਲਾਂਗੇ।
ਠੀਕ ਹੈ ਸਰ, thank you.